ਤੇ 1 ਤਾਰੀਖ ਨੂੰ ਹੋਣੇ, ਉਹਦੀ ਤਿਆਰੀ ਚੱਲ ਰਹੀ ਹੈ ਔਰ ਹੁਣ ਅਸੀਂ ਲਾਸਟ ਲੈਗ ਦੇ ਵਿੱਚ ਹੈਗੇ। ਤੋਂ ਸਾਡੇ ਕੋਲ ਫੋਰਸਸ ਵਗੈਰਾ, ਪੈਰਾਮਿਲਟਰੀ ਤੇ ਸੀਏਪੀਐਫ ਫੋਰਸਸ ਸਾਰੀ ਆ ਚੁੱਕੀ ਹਨ। ਉਹਨਾਂ ਦੇ ਨਾਲ ਅਸੀਂ ਇੱਕ ਵਾਰੀ ਏਰੀਆ ਡੋਮੀਨੇਸ਼ਨ ਕਰ ਰਹੇ ਹਾਂ। ਅਸੀਂ ਸਾਰੇ ਹੀ ਜਿਹੜੇ ਸਾਡੇ ਸੈਂਸਿਟਿਵ ਕ੍ਰਿਟੀਕਲ ਏਰੀਆਜ਼ ਹੈਗੇ, ਉੱਥੇ ਫੋਰਸ ਦੇ ਨਾਲ ਤੇ ਮੈਨ ਪਾਵਰ ਦੇ ਨਾਲ, ਜਿੰਨੀ ਵੀ ਸਾਡੀ ਮਸ਼ੀਨਰੀ ਹੈ, ਉਹਦੇ ਨਾਲ ਫਲੈਗ ਮਾਰਚ ਕਰਾਂਗੇ ਤੇ ਏਰੀਆ ਡੋਮੀਨੇਟ ਕਰਾਂਗੇ। ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਦਾ ਮਾਹੌਲ ਜਨਰੇਟ ਕਰਾਂਗੇ ਤਾਂ ਕਿ ਆਉਣ ਵਾਲਾ ਜਿਹੜਾ ਚੁਣਾਵ ਵਾਲਾ ਦਿਨ ਹੈ, ਉਹ ਸ਼ਾਂਤਮਈ ਹੋ ਤੇ ਇੱਕ ਪੀਸਫੁਲ ਐਨਵਾਇਰਮੈਂਟ ਦੇ ਵਿੱਚ ਚੁਣਾਵ ਕਰਾਇਆ ਜਾ ਸਕੇ।
ਸਰ, ਕਿੰਨੀਆਂ
ਫੋਰਸ ਸਾਨੂੰ ਬਾਹਰ ਤੋਂ ਮਿਲੀ ਹੈ। ਇਹ ਅੱਠ ਕੰਪਨੀਆਂ ਹੈ ਵੱਖ-ਵੱਖ ਏਜੰਸੀਜ਼ ਦੀ, ਜਿਸ ਦੇ ਵਿੱਚ ਚਾਰ ਜਿਹੜੀ ਹੈ ਬੀਐਸਐਫ ਦੀ ਹੈ, ਇੱਕ ਸੀਆਰਪੀ ਦੀ ਹੈ, ਇੱਕ ਐਸਏਪੀ ਮਹਾਰਾਸ਼ਟਰ ਪੁਲਿਸ ਦੀ ਹੈ, ਇੱਕ ਐਸਏਪੀ ਜਿਹੜੀ ਹੈ ਨਾਗਾਲੈਂਡ ਤੋਂ ਵੀ ਆਈ ਹੈ। ਇਸ ਤੋਂ ਇਲਾਵਾ ਦੋ ਬੀਐਸਐਫ ਦੀ ਪਲਾਟੂਨਾਂ ਵੀ ਹੈਗੀ। ਉਹ ਸਾਰੀ ਫੋਰਸਸ ਤੇ ਡਿਸਟ੍ਰਿਕਟ ਪੁਲਿਸ ਦੀ ਫੋਰਸ ਤੇ ਜਿਹੜੀ ਪੁਲਿਸ ਹੈੱਡਕੁਆਰਟਰ ਤੋਂ ਸਾਨੂੰ ਫੋਰਸ ਮਿਲੀ ਹੈ, ਕਮਾਂਡੋਜ਼ ਹੈ, ਉਹ ਸਾਰੇ ਹੀ ਸਾਡੇ ਨਾਲ ਹੈਗੇ। ਅਸੀਂ ਉਹਨਾਂ ਨੂੰ ਥੋੜਾ ਏਰੀਆ ਫੈਮਿਲਰਾਈਜੇਸ਼ਨ ਵੀ ਕਰਾ ਰਹੇ ਹਾਂ ਤਾਂ ਕਿ ਉਹਨਾਂ ਨੂੰ ਏਰੀਆ ਦੇ ਬਾਰੇ ਪਤਾ ਹੋ ਜਿੱਥੇ ਉਹਨਾਂ ਨੂੰ ਡਿਊਟੀ ਕਰਨੀ ਹੈ। ਸੋ ਇਹ ਸਾਰੀ ਫੋਰਸ ਸਾਡੇ ਕੋਲ ਹੈਗੀ।
ਕਈ ਵਾਰ ਸਰ ਜਿਹੜੇ
ਇਲੈਕਸ਼ਨ ਕਮਿਸ਼ਨ ਦੀ ਵੀ ਡਾਇਰੈਕਸ਼ਨਸ ਹੈ ਤੇ ਸਾਡੇ ਪੁਲਿਸ ਹੈੱਡਕੁਆਰਟਰ ਦੀ ਵੀ ਹੈ ਕਿ ਚੋਣ ਦੌਰਾਨ ਸਾਰੀ ਹੀ ਛੁੱਟੀਆਂ ਜਿਹੜੀ ਹੈ ਉਹ ਰੱਦ ਕੀਤੀ ਜਾਂਦੀ ਹੈ ਤੇ ਸਿਰਫ ਔਰ ਸਿਰਫ ਬਹੁਤ ਹੀ ਅਰਜੈਂਟ ਜਾਂ ਕੋਈ ਇਸ ਤਰ੍ਹਾਂ ਦੀ ਹੈ ਜੋ ਨਹੀਂ ਰੱਦ ਕੀਤੀ ਜਾ ਸਕਦੀ, ਉਹਨਾਂ ਨੂੰ ਛੱਡ ਕੇ ਬਾਕੀ ਜਨਰਲ ਛੁੱਟੀਆਂ ਜਿਹੜੀ ਹੈ ਉਹ ਨਹੀਂ ਦਿੱਤੀ ਜਾਂਦੀ, ਕਿਉਂਕਿ ਚੋਣ ਦੇ ਦੌਰਾਨ ਸਾਨੂੰ ਫੋਰਸ ਦੀ ਵੀ ਲੋੜ ਹੁੰਦੀ ਹੈ ਤੇ ਅਲੱਗ-ਅਲੱਗ ਥਾਵਾਂ ਤੇ ਕਈ ਸਾਰੀ ਡਿਪਲੋਇਮੈਂਟ, 100% ਆਲਮੋਸਟ ਸਾਰੀ ਜਿਹੜੀ ਫੋਰਸ ਡਿਊਟੀ ਤੇ ਹੁੰਦੀ ਹੈ। ਸੋ ਉਹ ਕੀਤਾ ਜਾ ਰਿਹਾ ਹੈ, ਇਸ ਕਰਕੇ ਛੁੱਟੀਆਂ ਨਹੀਂ ਹੈ। ਜੇਕਰ ਕੋਈ ਅਰਜੈਂਟ ਕੇਸ ਦੀ ਰਿਕੁਆਇਰਮੈਂਟ ਹੈ ਤਾਂ ਉਹ ਔਨ 1 ਟੂ 1 ਬੇਸਿਸ ਅਸੀਂ ਚੈੱਕ ਕਰਦੇ ਹਾਂ।
ਕਈ ਵਾਰ ਰੱਖੋ ਵੀ ਅਸੀਂ ਪੂਰੇ ਮੁਸਤੈਦ ਹਾਂ ਜੀ ਇਸ ਕੰਮ ਦੇ ਵਿੱਚ। ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋ, ਕਈ ਵਾਰੀ VOTING ਉੱਥੇ ਕਰਨ ਨਹੀਂ ਪਹੁੰਚਦੇ ਕਿਸੇ ਵਜ੍ਹਾ ਦੇ ਨਾਲ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋ ਸਰ?
ਨਹੀਂ, ਅਸੀਂ ਆਪਣੇ ਸਾਡੀ ਵੀ ਬਰੀਫਿੰਗ ਹੋਈ ਹੈ ਚੰਗੀ ਤਰੀਕੇ ਨਾਲ, ਅਸੀਂ ਥੱਲੇ ਟ੍ਰੇਨਿੰਗ ਵੀ ਦਿੱਤੀ ਹੈ ਸਾਰਿਆਂ ਨੂੰ। ਕੋਈ ਵੀ ਡਰ ਦਾ ਮਾਹੌਲ ਨਹੀਂ ਹੈਗਾ। ਤੁਸੀਂ ਆਪ ਵੀ ਦੇਖ ਸਕਦੇ ਹੋ ਕਿ ਏਰੀਆ ਦੇ ਵਿੱਚ ਹਰ ਕਿਤੇ ਸ਼ਾਂਤੀ ਹੀ ਹੈਗੀ ਤੇ ਸਾਡੀ ਫੋਰਸ ਜਿਹੜੀ ਲੱਗੀ ਹੈ, ਅਸੀਂ ਆਪਣੀ ਲੋਕਲ ਗਾਈਡ, ਲੋਕਲ ਪੁਲਿਸ ਦੇ ਮੁਲਾਜ਼ਮ ਜਿਹੜੇ ਆ ਉਹ ਲਾਏ ਹੈ, ਜਿਹੜੇ ਬਾਹਰੋਂ ਫੋਰਸ ਆ ਰਹੀ ਉਹਨਾਂ ਦੇ ਨਾਲ।
ਜੋ ਕਿ ਲੋਕਾਂ ਨੂੰ ਗਾਈਡ ਵੀ ਕਰ ਰਹੇ ਹੈ, ਅਵੇਅਰ ਕਰ ਰਹੇ ਹੈ। ਸਾਡੇ ਵੱਲੋਂ ਸੋਸ਼ਲ ਮੀਡੀਆ ਦੇ ਥਰੂ ਵੀ ਇਹ ਮੈਸੇਜ ਦਿੱਤਾ ਜਾ ਰਿਹਾ ਕਿ ਲੋਕਾਂ ਨੂੰ ਕਿਸੇ ਵੀ ਚੀਜ਼ ਤੋਂ ਡਰਨ ਦੀ ਲੋੜ ਨਹੀਂ ਹੈ। ਉਹ ਬੇਖੌਫ ਹੋ ਕੇ ਨਿਰਪੱਖ ਆਪਣਾ ਜਿਹੜਾ ਵੀ VOTING ਦਾ ਅਧਿਕਾਰ ਹੈ ਉਹ ਯੂਜ਼ ਕਰ ਸਕਦੇ ਹੈ ਔਰ ਵੋਟ ਕਰਨ ਵਾਲੇ ਦਿਨ ਜਿਹੜਾ ਹੈ ਉਹ ਜ਼ਰੂਰ ਜਾ ਕੇ ਆਪਣੇ ਵੋਟ ਦਾ ਅਧਿਕਾਰ ਯੂਜ਼ ਕਰਨ, ਉਹਦੀ ਵਰਤੋਂ ਕਰਨ। ਕਿੱਥੇ ਵੀ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਇਨਫੋਰਮੇਸ਼ਨ ਉਹਨਾਂ ਦੇ ਕੋਲ ਹੈਗੀ, ਇਮੀਡੀਏਟਲੀ ਪੁਲਿਸ ਦੇ ਨਾਲ ਸਾਂਝੀ ਕਰੋ। ਸਾਡੇ ਸਾਰੇ ਅਫਸਰ 24 ਘੰਟੇ ਜਿਹੜਾ ਹੈ ਅਵੇਲੇਬਲ ਹੈ ਤੇ ਸਾਡਾ ਕੰਟਰੋਲ ਰੂਮ ਜਿਹੜਾ ਉਹ 24 ਘੰਟੇ ਚੱਲ ਰਿਹਾ ਔਰ ਈਵਨ ਪੋਲ ਵਾਲੇ ਦਿਨ ਵੀ ਸਾਡਾ ਕੰਟਰੋਲ ਰੂਮ ਜਿਹੜਾ ਹੈ ਉਹ ਚਾਲੂ ਰਹੂਗਾ। ਸੋ ਕੋਈ ਵੀ ਇਨਫੋਰਮੇਸ਼ਨ ਹੈ ਉਹ ਤੁਸੀਂ ਸ਼ੇਅਰ ਕਰ ਸਕਦੇ ਹੋ। ਕਿੱਥੇ ਵੀ ਕੋਈ ਡਰਨ ਦੀ ਲੋੜ ਨਹੀਂ ਹੈ, ਕਿੱਥੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਆਲਮੋਸਟ 100% ਏਰੀਆ ਜਿਹੜਾ ਹੈ ਉਹ ਕਵਰ ਕਰਾਂਗੇ, ਫਲੈਗ ਮਾਰਚ ਦੇ ਥਰੂ ਵੀ, ਮੀਟਿੰਗ ਦੇ ਥਰੂ ਵੀ ਔਰ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ।
ਧੰਨਵਾਦ।